ਕੁਲਵਿੰਦਰ, ਚਾਹ ਪਿਆ ਦੀ ਯਾਰ ਆਪਣਾ ਮੁੰਡੇ ਨੂੰ, ਪੱਤਰਕਾਰ ਨੂੰ। ਹਾਂ, ਮਿਤੀ ਪੱਚੀ ਛੱਬੀ ਦੀ ਦਰਮਿਆਨੀ ਰਾਤ ਨੂੰ ਜਿਹੜੀ ਆਪਣਾ ਸਿਵਲ ਹਸਪਤਾਲ ਦਾ ਨਸ਼ਾ ਛਡਾਊ ਕੇਂਦਰ ਆ ਭਗਤੇ ਵਿਖੇ, ਉੱਥੇ ਚੋਰੀ ਹੋਈ ਸੀ। ਉਹਦੇ ਵਿੱਚ ਇਨਵਰਟਰ ਤੇ ਜਿਹੜੀਆਂ ਨਸ਼ਾ ਛੁਡਾਉਣ ਦੇ ਵਿੱਚ ਗੋਲੀਆਂ ਵਰਤੀਆਂ ਜਾਂਦੀਆਂ, ਉਹ ਜਿਹੜੀਆਂ ਚੋਰੀ ਹੋਣੀਆਂ ਪਾਈਆਂ ਗਈਆਂ ਸੀ। ਇਸ ਦੇ ਸੰਬੰਧ ਅਸੀਂ ਮੁਕੱਦਮਾ ਨੰਬਰ ਸੋਲਾਂ ਮਿਤੀ ਅਠਾਈ ਦੋ ਛੱਬੀ ਨੂੰ ਦਰਜ ਕੀਤਾ ਸੀ। ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ। ਇਹਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਇੱਕ ਗੋਪਾਲ ਸਿੰਘ ਤੇ ਦੂਜਾ ਲਵਪ੍ਰੀਤ। ਇਹ ਦੋਨੇ ਕੋਠਾ ਗੁਰੂ ਦੇ ਆ। ਇਹਨਾਂ ਤੋਂ ਅਸੀਂ ਜਿਹੜਾ ਇਨਵਰਟਰ ਤੇ ਬੈਟਰਾ ਚੋਰੀ ਹੋਇਆ, ਉਹ ਵੀ ਬਰਾਮਦ ਕੀਤਾ ਤੇ ਜਿਹੜੀਆਂ ਨਸ਼ੀਲੀਆਂ ਗੋਲੀਆਂ, ਅਠਾਰਾਂ ਸੌ ਪੰਜਾਹ ਨਸ਼ੀਲੀਆਂ ਗੋਲੀਆਂ ਅਸੀਂ ਗੋਪਾਲ ਸਿੰਘ ਤੋਂ ਗ੍ਰਿਫ ਅਹ ਬਰਾਮਦ ਕੀਤੀਆਂ ਅਤੇ ਪੱਚੀ ਸੌ ਦਸ ਗੋਲੀਆਂ ਅਸੀਂ ਲਵਪ੍ਰੀਤ ਤੋਂ ਬਰਾਮਦ ਕੀਤੀਆਂ। ਇਹਨਾਂ ਦੇ ਅਸੀਂ ਡੋਪ ਟੈਸਟ ਵੀ ਕਰਾਏ ਆ, ਉਹ ਵੀ ਪੋਜ਼ੀਟਿਵ ਆਏ ਆ। ਇਹਨਾਂ ਦੇ ਖਿਲਾਫ ਅਸੀਂ ਚੋਰੀ ਦੇ ਕੇਸ ਵਿੱਚ ਬਾਈ ਸੀ ਐਨਡੀਪੀਐਸ ਐਕਟ ਤੇ ਸਤਾਈ ਧਾਰਾ ਐਨਡੀਪੀਐਸ ਐਕਟ ਦਾ ਵਾਧਾ ਕਰ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਵੀ ਹਾਸਲ ਕੀਤਾ। ਅੱਜ ਫਿਰ ਇਹਨਾਂ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ।
ਸਰ, ਇਹ ਪਹਿਲਾਂ ਵੀ ਆਦਤ ਹੈ ਚੋਰੀ ਆਦੀ ਹੈ ਜਾਂ ਕੋਈ ਪਰਚੇ ਦਰਜ ਹੈਗੇ ਨੇ?
ਇਹ ਪਰਚਾ ਨਹੀਂ ਇਹਨਾਂ ਦੇ ਕੋਈ ਦਰਜ ਹੋਣਾ ਪਾਇਆ ਗਿਆ, ਪਰ ਇਹ ਨਸ਼ਾ ਖਾਣ ਦੇ ਜਿਹੜੇ ਆਦੀ।